ਇੱਥੋਂ ਮੰਨ ਲਓ ਕਿ ਜੇ ਬੰਨ ਪਹਿਲਾਂ ਟੁੱਟਾ ਸੀਗਾ ਤੇ ਕਿੰਨੇ ਪਿੰਡਾਂ ਦਾ ਇੱਥੇ ਨੁਕਸਾਨ ਹੋ ਚੁੱਕਾ ਸੀ?
ਸਾਨੂੰ ਕਿਸੇ ਸਰਕਾਰਾਂ ਤੇ ਉਮੀਦਾਂ ਨਹੀਂ, ਔਰ ਕਿਸਾਨ ਕਿਸਾਨ ਦੀ ਬਾਂਹ ਫੜਦਾ ਹੈ। ਕੋਈ ਕਿਸਾਨ, ਕੋਈ ਵੀ ਸਰਕਾਰ ਹੋਵੇ, ਹਜੇ ਤਾਈਂ ਉਹਨਾਂ ਕਿਸਾਨਾਂ ਦਾ ਕਿਸੇ ਦਾ ਨਹੀਂ ਸੋਚਿਆ। ਮੈਂ ਕਿਸੇ ਸਰਕਾਰ ਦੇ ਨਾਲ ਕੋਈ ਲਾ ਕੇ ਨਹੀਂ ਗੱਲ ਕਰਦਾ। ਇੱਕ ਅੰਨਦਾਤਾ ਹੈ ਜੋ ਡੁੱਬਿਆ ਪਿਆ ਹੈ, ਉਹਦੀ ਕੋਈ ਨਹੀਂ ਬਾਂਹ ਫੜਦਾ। ਇੱਕ ਪੰਜਾਬ ਇਹੋ ਜਿਹਾ, ਜਿੱਦਾਂ ਅੱਜ ਤੁਸੀਂ ਦੇਖ ਲਓ, ਕਮ ਸੇ ਕਮ 7-8 ਜ਼ਿਲ੍ਹੇ ਹੈ ਜੋ ਪੰਜਾਬ ਦੇ ਡੁੱਬੇ ਹੋਏ ਹਨ, ਔਰ ਜਿਹੜੇ ਮੇਰੇ ਵੀਰ ਸੁੱਕੇ ਥਾਂ ਪੰਜਾਬ 'ਚ ਉਹ ਉਹਨਾਂ ਦੀ ਮਦਦ ਕਰ ਰਹੇ। ਕੋਈ ਸਰਕਾਰ ਨਹੀਂ ਮਦਦ ਕਰ ਰਹੀ। ਜੇ ਆਪਾਂ ਕਹੀਏ ਸਰਕਾਰ ਨਹੀਂ, ਇੱਕ ਅੰਨਦਾਤਾ ਅੰਨਦਾਤੇ ਦੀ ਮਦਦ ਕਰ ਰਿਹਾ ਹੈ।
ਅਸੀਂ ਦੇਖ ਰਹੇ ਹਾਂ ਜੋ ਜਿਹੜੇ ਵੀ ਅਸੀਂ ਇਹਦੇ ਉੱਤੋਂ ਦੀ ਜਾਂਦੇ ਹਾਂ ਬੰਨ ਦੇ ਉੱਤੇ, ਤੇ ਸੰਗਤਾਂ ਹੀ ਲੱਗੀਆਂ, ਸਾਨੂੰ ਪ੍ਰਸ਼ਾਸਨ ਤੇ ਕਿਤੇ ਦਿਸਿਆ ਨਹੀਂਗਾ।
ਦੇਖੋ ਜੀ ਵਾਹਿਗੁਰੂ, ਗੱਲ ਹੈਗੀ ਇਦਾਂ ਵੀ ਤੁਹਾਨੂੰ ਮੈਂ ਉਹੀ ਦੱਸਿਆ ਨਾ ਵੀ ਜ਼ਿਮੀਂਦਾਰ ਕਰ ਸਕਦਾ। ਇਹ ਜੋ ਤੁਸੀਂ ਸਤਲੁਜ ਦੇ ਪੁਲ ਤੋਂ ਦੇਖਦੇ ਆ ਇਹ ਏਰੀਆ ਪਿਆ, ਇੱਥੇ ਅਸੀਂ ਆਪਦੇ ਕਿੱਲਿਆਂ ਦੇ ਹਿਸਾਬ ਨਾਲ ਗਰਾਈ ਲਾ ਕੇ, ਕਿੱਲੇ ਦਾ ਮੰਨ ਲਾ 500 ਰੁਪਈਆ, 1000 ਰੁਪਈਆ, ਉਹ ਅਸੀਂ ਇਕੱਠਾ ਕਰਕੇ ਫੰਡ ਉਹ ਅਸੀਂ ਇਸ ਬੰਨ੍ਹ ਤੇ ਲਾ ਰਹੇ ਹਾਂ। ਜਿਹੜਾ 23 ਦੇ ਵਿੱਚ ਟੁੱਟਿਆ ਸੀ, ਉਦੋਂ ਸਾਨੂੰ ਜ਼ਿਆਦੀ ਯਾਨੀ ਕਿ ਕਮ ਸੇ ਕਮ ਇੱਥੇ 28-30 ਲੱਖ ਰੁਪਈਆ ਸਾਡਾ ਲੱਗ ਗਿਆ ਸੀ 23 ਦੇ ਵਿੱਚ, ਔਰ ਮਹਾਂਪੁਰਸ਼ਾਂ ਨੇ ਬਹੁਤ ਸਾਥ ਦਿੱਤਾ ਸੀ। ਉਹ ਵੀ ਜਿਹੜੀ ਗਰਾਈ ਸੰਗਤ ਦੀ ਸੀ, ਕਿਸਾਨਾਂ ਵੀਰਾਂ ਦੀ, ਔਰ ਅਸੀਂ ਇੱਥੋਂ ਜਿੰਨੀ ਵੀ ਜੋਗੇ ਹੈਗੇ ਸੀ, ਅਸੀਂ ਆਪਦੀ ਦੋ ਦੋ ਵਾਰੀ ਗਰਾਈ ਮਿੱਟੀ ਲਿਆ ਰਹੇ ਆ, ਔਰ ਪਾਸਿਓਂ ਹਜੇ ਸਾਨੂੰ ਕੋਈ ਮਦਦ ਨਹੀਂ ਆਈ। ਪਰ ਸਾਨੂੰ ਮਾਣ ਹੈ ਕਿਸਾਨਾਂ ਤੇ, ਹੋਰ ਸਰਕਾਰਾਂ ਤੇ ਕੋਈ ਮਾਣ ਨਹੀਂ ਹੈਗਾ।